ਇਹ ਇਹ 2 ਦੀ ਟੀਮ ਨੇ ਅਕਲੇ ਦਿਨੀ ਪਰਾਪ੍ਰੀਤ ਨੂੰ ਇੱਕ ਕਿਲਰ ਹੀਰਵਨ ਇੱਕ ਸਿਲੰਡਰ ਮੋਟਰਸਾਈਕਲ ਅ ਤਰਫ ਤੇ ਲਗਾ ਦੇ ਰਿਕਵਰ ਕੀਤੀ ਕਿਲਰ ਹੀਰਵਨ ਉਹਦੇ ਦੋ ਦੋ ਟੀਮ ਨੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਹੈ ਲਾਈਫ ਬਹੁਤ ਹੈ ਜਿਹਦਾ ਨਾਮ ਹੈ ਕੁੰਨਨ ਸਿੰਘ ਹਨਕਨ ਨਾਥ ਸਿੰਘ ਇਹ ਦੋਨੋਂ ਇਹ ਨਾਲਾ ਅ ਅੰਦਰ ਤੁਰੇ ਵਾਲਾ ਨਾਲਾ ਦੇ ਰੰਗਲੇ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਇਕਬਾੜ ਪੀ ਕਲਾਸ ਤੱਕ ਪੜਿਆ ਤੇ ਜਿਹੜਾ ਕਮਨ ਸਿੰਘ ਹੈ ਉਹ ਅਨਪੜੀ ਹੈ ਇਹ ਦੋਨੋਂ ਲੇਬਰ ਦਾ ਕੰਮ ਕਰਦੇ ਆ ਤੇ ਆਪਣਾ ਤੁਨੂ ਇਨਫੋਰਮੇਸ਼ਨ ਤੱਕ ਹੀ ਇਹਨਾਂ ਕੋਲ ਕੀ ਮੱਛਲੀ ਪ੍ਰਕਾਰ ਹੋ ਸਕਦਾ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਰ ਦੇ ਲਾਗੇ ਹੋ ਗਿਰਫਤਾਰ ਕੀਤਾ ਦੋਨਾਂ ਨੂੰ ਜਿਹੜਾ ਮਨ ਗੁਰਪ੍ਰੀਤ ਸਿੰਘ ਹੈ ਉਹਦੀ 22 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਆਪਣਾ ਤੁਨਨ ਸਿੰਘ ਦੀ ਹੈਗੀ ਹੈ 28 ਸਾਲ ਦੇ ਲਾਗੇ ਤੱਕ ਤੇ ਉਹਦਰ ਪਾਈ ਦੇ ਵਿੱਚ ਕਰਨ ਸਿੰਘ ਤੇ ਵੀ ਇੱਕ ਤਿੰਨ ਤੋਂ ਦੋ ਦਾ ਕਰਕੇ ਆਪਣੇ ਤੋਂ ਰੋਜ਼ਰ ਉਧਰ ਹੋਇਆ ਸੀਗਾ ਤੇ ਜਿਹੜੀ ਇਹ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਕਰਾਸ ਬਾਰਡਰ ਪਾਕਿਸਤਾਨ ਤੋਂ ਰੂਬੇ ਤੋਂ ਮੰਗਵਾਦੇ ਤੇ ਰਥੀ ਅਗੇ ਫੈਨ ਵੀ ਕਰਦੀ ਹੈ ਤੇ ਇਹ ਜਿਹੜੇ ਮੋਟਰਸਾਈਕਲ ਤੇ ਜਾਂ ਰਹੇ ਸੀ ਸਿਲੰਡਰ ਮੋਟਰਸਾਈਕਲ ਉਹ ਵੀ ਅਸੀਂ ਕਬਦੇ ਚ ਲੈ ਲਿਆ ਤੇ इसमें कबीर आती पर्चा पी एस कैंट दिता है एफ आई नंबर फाइव बारह एक दो हजार पच्ची अंडर सैक्शन इक्की उन्ती काट पचासी एन डी पी एस एक्ट पी एस के तो इना दो मिनट अंदर हाल अभी इन्ह का दो दिन का रिमांड लिता है तो अभी इन्होंने बैकवर्ड से फॉरवर्ड लिंक को भी कर रहे हैं एक्सप्लोर कर रहे हैं जो भी सू अगे पता चलेगा ਹਾਂਜੀ ਆਬਵੀਅਸਲੀ ਜੇ 1 ਕਿਲੋ ਹੀਰੋਨ ਦਾ ਨਾ ਤੇ ਜਿਹੜੀ ਆਬਵੀਅਸਲੀ 1 ਕਿਲੋ ਹੀਰੋਨ ਸੇਲ ਤੋਂ ਨੰਬਰ ਲੀਕਾ ਹੋਣੀ ਪਈ ਅੱਗੇ ਅੱਗੇ ਉਹ ਵੀ ਅਸੀਂ ਕਹਿੰਦੇ ਆ ਕਿ ਕਿਥੋਂ ਕਿਦੇ ਤੋਂ ਮੰਗਵੰਦੇ ਸੀ ਕਿਵੇਂ ਮੰਗਵੰਦੇ ਸੀ ਤੇ ਅੱਗੇ ਕਿਹਨੂੰ ਵੇਚਣ ਜਾ ਰਹੇ ਸੀ ਉਹ ਵੀ ਅਸੀਂ ਇਹ ਹੀ ਕਹ ਲਏ ਇਹਨਾਂ ਦੀ ਕਹਾਣੀ ਹੈ ਇਹਨਾਂ ਨੇ ਤਾਂ ਬਾਈਕ ਦਾ ਸੀ ਆਰ ਡੀ ਆਫਿਸ ਤੋਂ ਆਪੀ ਲੈ ਰਿਹਾ ਜਾਦਾ ਹਾਲੇ ਜਿੰਨ ਮੈਂ ਪੜ੍ਹਿਆ 222 ਦੇ ਹਾਲੇ ਉਹ ਇਹਨਾਂ ਦਾ ਦੋ ਦੰਦਰ ਮਾਰਾ

तो सोशल मीडिया भी हो सकता है जेडि आजकल एप्स पे वो कॉलस चल रही हैं जेडि बत्ती बत्ती एप्स हैं लैपटॉप से भी होंदियां और सारे पास ओनर तो भी हो सकता है मतलब ये एक्सप्लोरिंग ऑल द ऑप्शन ऑब्वियसली होंगे एक किलो गेहूं आगे प्रोवाइड कर रहे हैं या जिने पे तो ले के आए हैं ओब्वियसली जरूरी है छोटी कीप नहीं है किलो पर बड़ी कीप देखो ਜੇ ਉਹ ਮੰਗਾਈ ਹੋਏਗੀ ਪੌਸਿਬਿਲਿਟੀ ਹੈ ਕਿ 1 ਕਿਲੋ ਹੀ ਹੋਏ ਪੌਸਿਬਿਲਿਟੀ ਹੈ ਹੋਰ ਵੀ ਘਰ ਆਏ ਤੇ ਉਹ ਉਹਨਾਂ ਨੇ ਹੋਰ ਲੋਕਾਂ ਨੂੰ ਨਹੀਂ ਦੱਸੀ ਇਹ ਵਨ ਆਫ ਦ ਨੀਡ ਤਾਂ ਹੈਗੀ ਜੀ ਮੋਰਮ ਨਹੀਂ ਕਰੇ ਜੀ ਜੇ ਜੇ ਵੀ ਕਿਲੋ ਰਿਕਵਰੀ ਛੋਟੀ ਨਹੀਂ ਮਿਲਦੀ ਤਾਂ ਮੋਸਟ ਕੁਆਲਿਟੀ ਹੈ ਕਾਫੀ ਇਹ ਥੋੜੀ ਦੇਰ ਤੋਂ ਕਰ ਰਹੇ ਹੋਣੇ ਹੈ ਜੀ ਤਾਂ ਹੀ ਇੰਨੀ ਵੱਡੀ ਆਪਣਾ ਰਿਕਵਰੀ ਹੋਈ ਹੈ ਤਾਂ ਮਹਲੇ ਪ੍ਰਾਈਸ ਬਾਰੇ ਹਾਲੇ